ਘੋਟਾਲਾ ਘੋਟਾਲਾ ਇਹਨਾਂ ਦਾ।
ਕੁੜੀਆਂ ਖੜੀਆਂ ਨੇ, ਉਹਨਾਂ ਮਾਰੀਆਂ।
ਕਿਹੜੀਆਂ ਕੁੜੀਆਂ? ਅੱਛਾ, ਉਹ ਕੁੜੀਆਂ।
ਸਾਲੇ, ਉਹਦਾ ਮੈਗਜ਼ੀਨ ਡਿੱਗ ਗਈ, ਮੈਗਜ਼ੀਨ ਡਿੱਗ ਗਈ।
ਉਹਦੀ ਪਰਲੇ ਦੀ।
ਆ ਵੇ, ਇਹਦੀ ਮੈਗਜ਼ੀਨ ਡਿੱਗ ਗਈ।
500 ਮੀਟਰ ਅੱਗੇ।
ਸਾਰਿਆਂ ਕੋਲੇ ਗੰਨਾਂ ਓਏ।
ਉਹ ਗਲੀ 'ਚ ਵੜ ਗਿਆ ਮੈਂ।
ਆ ਵੇ, ਆ ਵੀ ਆ ਗਿਆ, ਇਹ ਦੋ ਲਈ ਬੈਠਾ।
ਉਹ ਮਰੇਗਾ ਗਲੀ 'ਚ ਜਿਹੜਾ ਚਲਾ ਗਿਆ। ਉਹ ਕਾਰ ਆ।
ਭਾਜੀ, ਤੁਸੀਂ ਸਾਈਡ ਤੇ ਹੋ ਕੇ ਮਾੜਾ ਜਿਹਾ ਵੇਖੋ, ਕਈ ਵਾਰੀ ਹੁੰਦਾ ਅਗਲਾ ਭੈਣ ਚੱਕ ਕੇ।
ਉਹ ਗਲੀ 'ਚ, ਉਹ ਮਰੇਗਾ, ਇੱਕ ਦੱਸਦਾ ਜਿਹੜਾ ਗਲੀ 'ਚ ਆ ਗਿਆ।
ਸ਼ਰੇਆਮ ਹੀ ਭੱਜੇ ਫਿਰਦੇ ਕਾਰਾਂ।
ਮਾਲ ਵੀ ਖੱਜਲ ਦੇਸੀ ਨਹੀਂ।
ਦੇਸੀ।
ਭਾਜੀ, ਪਿੱਛੇ ਹੋ ਜਾਓ।
ਸ਼ਰੇਆਮ ਫੋਟੋਆਂ ਵੇਖੋ, ਪਰ ਕੋਈ ਮੂੰਹ ਨਹੀਂ ਲੁਕੋਇਆ।
ਉਹ ਸਕੂਟੀ ਤੇ ਬੋਲੇ।
ਤਾਂ ਕੁੜੀ ਲੁੱਕ ਜਾਂਦੀ ਉਹ।
ਇਹਨਾਂ ਕੁੜੀਆਂ ਦੇ ਮਗਰ ਹੀ ਸਾਰੀ ਗੱਲਬਾਤ ਹੋਈ ਹੈ, ਇਹਨਾਂ ਦਾ ਰੌਲਾ ਸੀ।
ਮੇਰਾ ਮੁੰਡਾ ਉਹ ਗਲੀ ਨੂੰ ਗਿਆ ਨਾ, ਉਹ ਤੇ ਆ ਮੋਟਰਸਾਈਕਲ ਤੇ ਚੜੇ ਨੇ।
ਇਹ ਨਾਲ ਦੇ ਹੀ ਹੋਣੇ ਨੇ, ਨਹੀਂ ਤਾਂ ਇਹਨਾਂ ਨੇ ਠਾਹ ਠਾਈ ਕਰਨੀ ਸੀ ਹੁਣੇ ਇੱਥੇ।
ਤੇ ਠਾਹ ਵਾਲਾ ਬਈ, ਉਹ ਪਤਾ ਕੋਈ ਨਹੀਂ ਹੁਣੇ ਕੋ।
ਹੈਗਾ ਹੈ, ਪੁੱਤਰ ਭੂਸ਼ਣ ਕੁਮਾਰ, ਜਿਹੜਾ ਹੈਗਾ ਬਲੋਚਾਂ ਵਾਲੀ ਗਲੀ ਦੇ ਵਿੱਚ ਰਹਿਣ ਵਾਲਾ ਹੈਗਾ। ਇਹ ਇੱਥੇ ਆਇਆ ਸੀ। ਪਹਿਲੇ ਦੋ ਬੰਦੇ ਕੋਈ ਦੁਕਾਨ ਤੇ ਕੋਈ ਹੋਰ ਆਏ ਹੋਏ ਸੀ, ਉਸ ਤੋਂ ਬਾਅਦ ਇਹ ਆਇਆ। ਇਹਨਾਂ ਦੀ ਆਪਸ ਦੇ ਵਿੱਚ ਕੀ ਗੱਲਬਾਤ ਹੋਈ ਹੈ, ਇਹ ਅਜੇ ਕਲੀਅਰ ਨਹੀਂ ਹੋਇਆ। ਤੇ ਉਹ ਕਿਸੇ ਬੰਦੇ ਵੱਲੋਂ ਇਹਦੇ ਜਿਹੜੇ ਹੈਗੇ ਗੋਲੀ ਮਾਰੀ ਗਈ ਹੈ ਤੇ ਮੌਕਾ ਤੇ ਸਪੌਟ ਤੇ ਡੈਥ ਹੋਈ ਹੈ। ਇਹਨੂੰ ਲੈ ਕੇ ਜਾ ਰਹੇ ਹਾਂ ਅਸੀਂ ਹਸਪੀਟਲ, ਫਿਰ ਵੀ ਇਹਨੂੰ ਕੇਅਰ, ਪਹਿਲਾਂ ਹਸਪੀਟਲ ਲੈ ਕੇ ਜਾ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸਟੇਟਮੈਂਟ ਬਾਅਦ ਚ।
ਸਰ, ਮਾਮਲਾ ਕੀ ਹੈ? ਸਾਹਮਣੇ ਗੋਲੀਆਂ ਚੱਲੀਆਂ ਜੀ, ਆਮਣੇ ਸਾਹਮਣੇ ਗੋਲੀਆਂ। ਕੋਈ ਗੈਂਗ
ਇਹ ਅਜੇ ਆਏ ਆ ਮੌਕੇ ਤੇ, ਸਾਨੂੰ ਪਹਿਲੇ ਇਨਵੈਸਟੀਗੇਸ਼ਨ ਕਰ ਲੈਣ ਦਿਓ, ਫਿਰ ਅਸੀਂ ਤੁਹਾਨੂੰ ਡਿਟੇਲ ਦੇ ਦਾਂਗੇ, ਡਿਟੇਲ ਦੇ ਦਾਂਗੇ, ਇਨਵੈਸਟੀਗੇਸ਼ਨ ਕਰ ਲੈਣ ਦਿਓ।
ਸਰ, ਕਿੰਨੇ ਬੰਦੇ ਦੀ ਡੈਥ ਹੋਈ ਹੈ?
ਇੱਕੋ ਹੀ, ਇੱਕੋ ਹੀ ਹੈ।
ਇੰਜਰਡ ਕਿੰਨੇ ਹੋਏ ਆ ਸਰ?
ਅਜੇ ਫਿਲਹਾਲ ਕੋਈ ਨਹੀਂ, ਇੱਕੋ ਹੀ ਹੈ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਉਸ ਦਾ ਇੱਕੋ ਹੀ ਹੈ।
ਸਰ, ਉਹ ਕਿੰਨੇ ਜਣੇ ਆਏ ਸੀ?
ਉਹ ਵੀ ਦੋ ਬੰਦੇ ਸੀ, ਦੋ ਤਿੰਨ ਬੰਦੇ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਹੈਗਾ ਬਲੋਚਾਂ ਵਾਲੀ ਗਲੀ ਦਾ। ਆਸ਼ੂ ਮੋਂਗਾ ਨਾਂ ਇਹਦਾ।
ਸਰ, ਕਿੰਨੇ ਫਾਇਰ ਕਿੰਨੇ ਹੋਏ?
ਫਾਇਰ ਤੇ ਇਹ ਇੱਕੋ ਹੀ ਸਾਨੂੰ ਪਤਾ ਲੱਗਾ, ਇੱਕੋ ਹੀ ਹੈ।
ਮੜੇ ਹੋਏ।